ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਇੱਕ ਭਰਾ ਨੇ ਬਈ ਆਪਣੇ ਨੇ ਕੀਤਾ ਜੂਸ ਦਾ ਕੰਮ, ਤੇ ਜਿੰਨੇ ਵੀਰ ਇੱਥੋਂ ਦੀ ਲੰਘਦੇ ਆ, ਇੱਧਰ ਪਿੰਡ ਰਹਿ ਗਿਆ ਤਰਖਾਣ ਵਾਲਾ, ਤੇ ਇੱਧਰ ਰਹਿ ਗਈ ਰਿਫਾਈਨਰੀ, ਤੇ ਇੱਧਰ ਰਹਿ ਗਿਆ ਪਿੰਡ ਸਕਲੱਦੀ, ਤੇ ਇੱਧਰ ਰਹਿ ਗਿਆ ਪਿੰਡ ਸੇਖੂ। ਤੇ ਬਾਈ ਦਾ ਜਿਹੜਾ ਜੂਸ ਦਾ ਕੰਮ ਆ ਬਹੁਤ ਵਧੀਆ ਹੈ, ਤੇ ਜਿੰਨੇ ਵੀਰ ਭਰਾ ਲੰਘਦੇ ਨੇ ਤੇ ਆਪਣੇ ਜਿਵੇਂ ਕੋਈ ਭਰਾ ਆਪਣਾ ਕੰਮ ਕਰਦਾ ਹੈ ਤੇ ਆਪਾਂ ਆਪਣੇ ਪੰਜਾਬੀ ਭਾਈਚਾਰੇ ਦੀ ਜਿਹੜੀ ਸਪੋਰਟ ਹੈ ਕਰਨੀ ਬਣਦੀ ਹੈ, ਤੇ ਸਾਰੇ ਵੀਰ ਭਰਾ ਇਹਦੇ ਤੋਂ ਜੂਸ ਪੀ ਕੇ ਜਾਇਓ। ਤੇ ਅਸੀਂ ਵੀ ਇਹਨਾਂ ਦਾ ਜੂਸ ਪੀਤਾ, ਜੂਸ ਇਹਦਾ ਬਹੁਤ ਸਵਾਦ ਸੀਗਾ। ਤੇ ਆਪਾਂ ਬਾਈ ਨਾਲ ਕਰਾਉਣੇ ਤੁਹਾਡੀ ਗੱਲਬਾਤ। ਜਿਵੇਂ ਆਪਾਂ ਸੋਚਦੇ ਵੀ ਕੈਨੇਡਾ, ਅਮਰੀਕਾ, ਜਿੱਥੇ ਵੀ ਲੋਕ ਆਪਣੇ ਮਜ਼ਦੂਰ ਦਿਹਾੜੀ ਦਾ ਕੰਮ ਹੀ ਕਰਦੇ ਆ, ਤੇ ਇੱਥੇ ਬਾਈ ਉਹੀ ਕੰਮ ਹੈ। ਤੇ ਆਪਾਂ ਗੱਲਬਾਤ ਕਰਦੇ ਨੇ, ਤੇ ਜੂਸ ਬਾਈ ਦਾ ਬਹੁਤ ਘੈਂਟ ਹੈ। ਹਾਂਜੀ ਬਾਪੂ ਜੀ, ਤੁਸੀਂ ਜੂਸ ਪੀਤਾ, ਕਿਵੇਂ ਲੱਗਿਆ ਤੁਹਾਨੂੰ?
ਜੂਸ ਬਹੁਤ ਵਧੀਆ ਕਾਕਾ। ਜਿਹੜੀ ਇਹ ਬੱਚੇ ਨੇ ਇਹ ਸੇਵਾ ਕਰ ਰਿਹਾ ਨਾ, ਜੇ ਸਮਝੋ ਤੁਸੀਂ ਵੀ ਜਿਵੇਂ ਕਹਿੰਦੇ ਸੀ ਭਾਰਤ ਸੋਨੇ ਦੀ ਚਿੜੀ ਹੈ, ਪੰਜਾਬ ਵੀ ਇੱਕ ਸੋਨੇ ਦੀ ਚਿੜੀ ਹੈ। ਜਿਹੜੇ ਸਾਡੇ ਬੱਚੇ ਪੰਜਾਹ ਪੰਜਾਹ ਲੱਖ ਤੱਕ ਪਹੁੰਚ ਗਈਆਂ ਗੱਲਾਂ ਤੇ ਚਾਲੀ ਚਾਲੀ ਲੱਖ, ਤੀਹ ਤੀਹ ਲੱਖ ਜਾਂਦੇ ਨੇ, ਬਾਹਰ ਜਾਂਦੇ ਨੇ ਕੈਨੇਡਾ, ਅਮਰੀਕਾ। ਜੇ ਉਹ ਕੰਮ ਕਰਨ ਜੇ ਉਹ ਕੰਮ ਕਰਨ ਤਾਂ ਕੰਮ ਇੱਥੇ ਵੀ ਬਹੁਤ ਹੈ।
ਇੱਧਰ ਹੋ ਜਾ ਮਾੜਾ ਜਿਹਾ।
ਇਹ ਬੱਚੇ ਨੂੰ ਹੱਲਾਸ਼ੇਰੀ ਦੇ ਕੇ ਕੰਮ ਕਰਵਾਇਆ ਹੈ ਇਹ ਚ- ਪਰ ਮਿਹਨਤ ਜ਼ਰੂਰ ਹੈ, ਮਿਹਨਤ ਦੇ ਨਾਲ ਹੀ ਪੈਸਾ ਬਣਦਾ ਹੈ, ਮਿਹਨਤ ਦਾ ਫਲ ਮਿੱਠਾ ਹੁੰਦਾ ਹੈ। ਇਹ ਬੱਚਾ ਚਾਰ ਵਜੇ ਉੱਠਦਾ ਹੈ, ਚਾਰ ਵਜੇ ਉੱਠ ਕੇ ਇਹ ਗੰਨਾ ਲੈ ਕੇ ਆਉਂਦਾ ਹੈ। ਆਪਦਾ ਆਹ ਫੀਟਰ ਜਿਹੜਾ ਆਹ ਸਾਰੀ ਮਸ਼ੀਨ ਵਗੈਰਾ ਨੂੰ ਚੰਗੀ ਤਰ੍ਹਾਂ ਸਾਫ਼ ਵਗੈਰਾ ਕਰਦਾ ਹੈ, ਆਪਦੀਆਂ ਰੋਟੀਆਂ ਵਗੈਰਾ ਨਾਲ ਬੰਨ੍ਹ ਕੇ ਲਿਆਉਂਦਾ ਹੈ। ਇੱਥੇ ਗਾਹਕਾਂ ਦੀ ਸੇਵਾ ਵਾਸਤੇ ਠੰਡੇ ਪਾਣੀ ਦਾ ਪ੍ਰਬੰਧ ਕਰਦਾ ਹੈ। ਆਹ ਛਾਂ ਦਾ ਪ੍ਰਬੰਧ ਕੀਤਾ ਹੈ, ਆਹ ਬੈਠਣ ਦਾ ਪ੍ਰਬੰਧ ਕੀਤਾ ਹੈ, ਇਹ ਲੋਕਾਂ ਦੀ ਸੇਵਾ ਵਾਸਤੇ ਕੀਤਾ ਹੈ। ਗਾਹਕ ਨੇ ਜੂਸ ਪੀਣਾ ਜਾਂ ਨਾ ਪੀਣਾ ਉਹ ਅਗਲੇ ਦੀ ਮਰਜ਼ੀ ਹੈ, ਪਰ ਫਿਰ ਵੀ ਇਹ ਸਭ ਨੂੰ ਜੀ ਆਇਆਂ ਕਹਿੰਦਾ ਹੈ। ਦੂਜੀ ਗੱਲ, ਇਹਦਾ ਜਿਹੜਾ ਮਨ ਹੈ ਇਹ ਬਹੁਤ ਖੁਸ਼ ਹੈ। ਕਿਵੇਂ ਇੱਥੇ ਆਉਂਦੇ ਜਾਂਦੇ ਰਾਹੀਆਂ ਨੂੰ ਮਿਲਦਾ ਹੈ, ਸਾਰਾ ਦਿਨ ਇਹ ਰੌਣਕ ਮੇਲੇ ਦੇ ਵਿੱਚ ਰਹਿੰਦਾ ਹੈ, ਪਰੇਸ਼ਾਨੀਆਂ ਤੋਂ ਦੂਰ ਹੈ। ਕਿਸੇ ਦੀ ਗੱਲ ਚੰਗੀ, ਕਿਸੇ ਦੀ ਮਾੜੀ ਸੁਣ ਕੇ ਹਾਸਾ ਆਈ ਜਾਂਦਾ ਹੈ। ਕਈਆਂ ਬੰਦਿਆਂ ਨੂੰ ਇਹ ਦਿਲਾਸਾ ਵੀ ਦਿੰਦਾ ਹੈ। ਜੋ ਬੰਦਾ ਇੱਥੇ ਆ ਕੇ ਬਹਿੰਦਾ ਹੈ, ਉਹਦਾ ਵੀ ਇਹ ਚਿੱਤਰਾਜੀ ਕਰ ਦਿੰਦਾ ਵੀ ਕੋਈ ਗੱਲ ਨਹੀਂ ਭਾਈ, ਜੇ ਤੂੰ ਕਿਸੇ ਗੱਲੋਂ ਨਾਰਾਜ਼ ਹੈ ਤਾਂ ਥੋੜ੍ਹਾ ਟਿਕ, ਪਰ ਠੰਡਾ ਪਾਣੀ ਪੀ, ਆਹ ਜੂਸ ਪੀ, ਉਹ ਮਨ ਸ਼ਾਂਤ ਹੋ ਜਾਂਦਾ ਹੈ। ਜਿਵੇਂ ਹੁਣ ਮੈਂ ਖੇਤੋਂ ਆਇਆ ਤੇ ਮੈਂ ਜੂਸ ਪੀਤਾ, ਕੀ ਪੁੱਛਦਾ, ਸਿਰ ਤੋਂ ਲੈ ਕੇ ਪੈਰਾਂ ਤੱਕ ਸਵਾਦ ਆ ਗਿਆ ਇਹ ਜੂਸ ਦਾ। ਬਿਲਕੁਲ ਬਹੁਤੇ ਜੂਸ ਵਾਲੇ ਬਾਈ ਜੀ ਇਕੱਲੀ ਬਰਫ਼ ਜਮਾਈ ਦੇ ਜਾਂਦੇ ਆ, ਤੇਰੇ ਜੂਸ ਦੇ ਵਿੱਚ ਸਾਨੂੰ ਬਰਫ਼ ਪੰਜ ਪਰਸੈਂਟ ਮਸਾਂ ਲੱਭੀ ਹੈ, ਬਿਲਕੁਲ ਠੰਡਾ ਕਰਨ ਜੋਗਰੀ। ਇਹ ਨਹੀਂ ਕੱਲੀ ਤੂੰ ਬਰਫ਼ ਆ ਤੂੰ ਸਮਝ, ਠੀਕ ਹੈ।
ਹਾਂ, ਕਦੇ ਨਹੀਂ ਹੋਊਗਾ।
ਤੇ ਮੇਰੀ ਸਭ ਸੱਜਣਾ ਮਿੱਤਰਾਂ ਨੂੰ ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ ਇਹ, ਉਹਨਾਂ ਨੂੰ ਸਭ ਨੂੰ ਅਪੀਲ ਹੈ ਵੀ ਇਹੋ ਜਿਹੇ ਭਗਤ ਬੰਦੇ ਦੀ, ਇਹੋ ਜਿਹੇ ਸੇਵਾਦਾਰ ਬੰਦੇ ਦੀ ਮਦਦ ਕਰਿਆ ਕਰੋ ਆਪਣੇ ਪੰਜਾਬੀ ਦੀ। ਪਰ ਬਹੁਤੇ ਵਾਰੀ ਵੇਖਿਆ ਕਿ ਭਈਏ ਦੀ ਰੇਹੜੀ ਲੱਗੀ ਹੋਵੇ, ਉੱਧਰ ਨੂੰ ਲੋਕ ਭੱਜੇ ਜਾਂਦੇ ਆ।
ਉਧਰ ਨਾ ਜਾਓ। ਜੇ ਤੁਸੀਂ ਇਹਨਾਂ ਲੋਕਾਂ ਦੀ ਸੇਵਾ ਕਰੋਗੇ, ਇਹਨਾਂ ਲੋਕਾਂ ਦੇ ਗਾਹਕ ਬਣੋਗੇ, ਤਾਂ ਇਹ ਤੁਹਾਡੀ ਮਦਦ ਕਰਨਗੇ। ਉਹ ਪਰਦੇਸੀ ਬੰਦੇ ਤੁਹਾਡੀ ਮਦਦ ਨਹੀਂ ਕਰਨਗੇ। ਠੀਕ ਹੈ ਬਾਈ ਜੀ, ਖੁਸ਼ ਰਹੋ, ਆਬਾਦ ਰਹੋ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੋ।
ਖੁਸ਼ ਹੀ ਹੁੰਦਾ।